ਮੈਂ Captain Amarinder Singh ਹੋਣੀ ਕਾਣੇ ਨੇ ਇਸ ਮਸਲੇ ਦੇ ਵਿੱਚ, ਕਿਉਂਕਿ ਜਿਨ੍ਹਾਂ ਦੇ ਹੱਥੋਂ ਟੱਕ ਲੱਗੇ ਹੋਣ, ਜਿਨ੍ਹਾਂ ਦੇ ਹੱਥੋਂ ਇਹ ਗੁਨਾਹ ਹੋਇਆ ਵਾ ਹੋਵੇ, ਤੇ ਉਹ ਸਖਤ ਕਿਵੇਂ ਹੋ ਸਕਦੇ ਨੇ?
ਸੁਪਰੀਮ ਕੋਰਟ ਵੱਲੋਂ SYL ਮੁੱਦੇ ਤੇ ਦਿੱਤੇ ਫੈਸਲੇ ਨੂੰ ਲੈ ਕੇ ਕਿਤੇ ਨਾ ਕਿਤੇ ਕੈਪਟਨ ਸਰਕਾਰ ਕਾਫੀ ਨਰਮ ਦਿਖਾਈ ਦੇ ਰਹੀ ਹੈ। ਇਹ ਕਹਿਣਾ ਹੈ ਹਲਕਾ ਸਨੌਰ ਦੇ ਵਿਧਾਇਕ ਹਰਿੰਦਰਪਾਲ ਸਿੰਘ ਚੰਦੂਮਾਜਰਾ ਦਾ। ਇੱਥੇ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਹੋਏ ਹਰਿੰਦਰਪਾਲ ਸਿੰਘ ਚੰਦੂਮਾਜਰਾ ਨੇ ਕਿਹਾ ਕਿ SYL ਨਹਿਰ ਦੀ ਸ਼ੁਰੂਆਤ ਵੀ Congress ਨੇ ਟੱਕ ਲਗਵਾ ਕੇ ਕਰਵਾਈ ਸੀ ਅਤੇ ਹੁਣ ਵੀ Congress ਇਸ ਮਾਮਲੇ ਉੱਤੇ ਕਾਫੀ ਨਰਮ ਨਜ਼ਰ ਆ ਰਹੀ ਹੈ। ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਜੇਕਰ Captain Amarinder Singh SYL ਮੁੱਦੇ ਨੂੰ ਲੈ ਕੇ ਕੋਈ ਠੋਸ ਕਦਮ ਚੁੱਕਦੇ ਨੇ ਤਾਂ ਸਾਰੀਆਂ ਪਾਰਟੀਆਂ ਉਹਨਾਂ ਦੇ ਨਾਲ ਖੜੀਆਂ ਹੋਣਗੀਆਂ।
ਤੇ Captain Amarinder Singh ਜੀ ਹੋਣੀ ਤਾਂ ਕੋਈ ਮੈਂ ਸਮਝਦਾ ਇਖਲਾਕ ਹੀ ਨਹੀਂ ਰੱਖਦੇ, ਕਿਉਂਕਿ ਜੇ SYL ਦਾ ਟੱਕ ਲੱਗਿਆ ਤਾਂ ਕੈਪਟਨ ਸਾਹਿਬ ਵੱਲੋਂ ਦਿੱਤੀਆਂ ਹੋਈਆਂ ਕਹੀਆਂ ਦੇ ਨਾਲ ਸ਼੍ਰੀਮਤੀ ਇੰਦਰਾ ਗਾਂਧੀ ਨੇ ਪੰਜਾਬ ਦੀ ਹਿੱਕ ਦੇ ਉੱਤੇ ਲਾਇਆ। ਤੇ ਅੱਜ ਬਹੁਤ ਵੱਡੀ ਲੋੜ ਆ ਪਾਣੀ ਪੰਜਾਬ ਦੀ। ਪੰਜਾਬ ਕੋਲ ਇੱਕ ਬੂੰਦ ਫਾਲਤੂ ਪਾਣੀ ਨਹੀਂ ਹੈਗਾ ਤੇ ਪੰਜਾਬ ਦਾ ਕਿਸਾਨ ਦੇਸ਼ ਦਾ ਢਿੱਡ ਭਰ ਰਿਹਾ, ਤੇ ਉਹਦੇ ਨਾਲ ਮੈਂ ਸਮਝਦਾ ਬਹੁਤ ਵੱਡਾ ਅਨਿਆਏ ਹੋਊਗਾ। ਤੇ ਵੈਸੇ ਵੀ ਅਸੀਂ ਜਿਹੜੀ ਮੰਗ ਮੰਗ ਰਹੇ ਹਾਂ, ਇਹ ਮੰਗ ਅਸੀਂ ਕਾਨੂੰਨ ਤੇ ਸਿਧਾਂਤਾਂ ਦੇ ਅਨੁਸਾਰ ਮੰਗ ਰਹੇ ਹਾਂ।
ਹੁਣ ਵੇਖਣਾ ਇਹ ਹੋਵੇਗਾ ਕਿ Congress ਦਾ ਇਸ ਮੁੱਦੇ ਉੱਤੇ ਕੀ ਸਟੈਂਡ ਰਹਿੰਦਾ ਹੈ। ਸਟੈਂਡ ਜੋ ਵੀ ਹੋ, ਪਰ SYL ਮੁੱਦੇ ਨੇ ਕਿਸਾਨਾਂ ਦੀਆਂ ਮੁਸ਼ਕਲਾਂ ਕਾਫੀ ਹੱਦ ਤੱਕ ਵਧਾਈਆਂ ਹੋਈਆਂ ਨੇ। Spokesman ਟੀਵੀ ਦੇ ਲਈ ਪਟਿਆਲਾ ਤੋਂ ਅਮਰਜੀਤ ਸਿੰਘ ਦੀ ਰਿਪੋਰਟ।